ਇਹ ਗੱਲ ਆ ਵੀ ਇਹ ਤਾਂ ਜਿਹੜਾ ਮੀਡੀਆ ਤੇ ਆ ਜਿਹੜਾ ਤੁਸੀਂ ਜ਼ਿਕਰ ਕੀਤਾ ਇਸ ਤੋਂ ਸਵਾਇ ਸੁਰਖੀਆਂ ਇਹ ਵੀ ਆ ਕਿ ਇੱਥੇ ਨਵਾਂ ICU ਬਣਿਆ ਇੱਥੇ ਸੁਰਖੀਆਂ ਇਹ ਵੀ ਆ ਕਿ ਇਹਦੇ ਵਿੱਚ ਜਿਹੜਾ ਜਿਹੜਾ ਤੁਹਾਡਾ ਸੁਪਰ ਸਪੈਸ਼ਲਿਟੀ ਵਿੰਗ ਸੀਗਾ ਉਹਦੇ ਵਿੱਚ ਵੱਲੋਂ ਹਾਲ ਦਿਲ ਦੇ ਆਪਰੇਸ਼ਨ ਹੋਣੇ ਸ਼ੁਰੂ ਹੋਏ ਉਹਦੇ ਵਿੱਚ ਬ੍ਰੇਨ ਦੇ ਉਹਦੇ ਵਿੱਚ ਸੁਰਖੀਆਂ ਹੋਰ ਵੀ ਆ ਗਈਆਂ ਬਹੁਤ ਸਾਰੀਆਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਵੀ ਤਿਆਰ ਹੋ ਗਿਆ ਟਰਾਮਾ ਸੈਂਟਰ ਬਣ ਗਿਆ ਹੈਗਾ ਸਰ ਅੱਜ ਬਾਰੇ ਦੱਸੋ ਅੱਜ ਬਾਰੇ ਦੱਸੋ ਮੈਂ ਦੱਸ ਰਿਹਾ ਮੈਂ ਦੱਸ ਰਿਹਾ ਵੀਰ ਮੈਂ ਦੱਸ ਰਿਹਾ ਦੇਖੋ ਜੇ ਕੋਈ ਬਿਜਲੀ ਦੀ ਪ੍ਰੋਬਲਮ ਆਈ ਆ ਤਾਂ ਮੈਂ ਇਮੀਡੀਏਟਲੀ ਪਹੁੰਚਾਂ ਕੱਲ ਇੱਕ ਜਿਹੜੀ ਇੱਕ ਤਸਵੀਰ ਆਈ ਹੈ ਜਿਹੜੀ ਕਿ ਦਿਲ ਨੂੰ ਤਖਾਣ ਵਾਲੀ ਸੀ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲੀ ਸੀ ਔਰ ਉਹਨੂੰ ਦੇਖਣਾ ਵੀ ਬਹੁਤ ਜ਼ਿਆਦਾ ਮਤਲਬ ਭਾਰੀ ਸੀਗਾ ਕਿਸੇ ਵੀ ਅਨਸਾਰ ਵਾਸਤੇ ਮੇਰੇ ਵਾਸਤੇ ਵੀ ਬਹੁਤ ਭਾਰੀ ਸੀਗਾ ਮੈਂ ਇਮੀਡੀਏਟਲੀ ਇਨਕੁਆਰੀ ਆਰਡਰ ਕੀਤੀ ਆ ਜਿਹੜਾ ਉਹ ਬੱਚੇ ਦੇ ਪਹਿਲੇ ਸਰੀਰ ਦਾ ਜਿਹੜਾ ਸੀਗਾ ਹਿੱਸਾ ਮਿਲਿਆ ਹੈਗਾ ਬਾਕੀ ਹਿੱਸੇ ਦੇ ਵਾਸਤੇ ਅਜੇ ਸਾਡੀ ਭਾਲ ਜਾਰੀ ਹੈਗੀ ਆ ਉਹਦੇ ਚ ਕਈ ਵਾਰੀ ਕੀ ਹੁੰਦਾ ਕਿ ਜਦੋਂ ਜਦੋਂ ਇੱਥੇ ਆਉਂਦੇ ਆ ਪਰਿਵਾਰ ਆਉਂਦੇ ਆ ਤੇ ਉਹਨਾਂ ਦੇ ਜਿਹੜੇ ਹੈਗੇ ਆ ਉਹ ਖੁਸ਼ੀਆਂ ਖੇੜੇ ਬੱਚਾ ਖੇਡਦਾ ਚੱਚਾ ਬੱਚਾ ਜਾਂਦੇ ਆ ਬਟ ਕਈ ਵਾਰੀ 1000 ਚੋਂ ਜਾਂ ਇੱਕ ਅੱਧਾ ਕੇਸ ਇਹੋ ਜਿਹਾ ਹੁੰਦਾ ਜਿੱਥੇ ਬੱਚੇ ਦੀ ਡੈਥ ਪੇਟ ਦੇ ਵਿੱਚ ਹੋ ਚੁੱਕੀ ਹੁੰਦੀ ਆ ਇਹ ਵੀ ਕੁਝ ਤਾਂ ਦੀ ਕੱਲ ਇਹ ਆਂਦੇ ਰਹਿੰਦੇ ਆ ਇਸ ਤਰ੍ਹਾਂ ਦੇ ਕੇਸ ਵੀ ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਤਾਂ ਪਰਿਵਾਰ ਚੰਗੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜਾ ਸਾਡਾ ਜੋ ਪ੍ਰੋਟੋਕਾਲ ਆ ਜੋ ਸਾਡਾ ਕਾਨੂੰਨੀ ਤੌਰ ਤੇ ਸਾਡਾ ਫਰਜ਼ ਬਣਦਾ ਕਿ ਜੇ ਬੱਚਾ ਮਰਿਆ ਹੋਇਆ ਪੈਦਾ ਹੁੰਦਾ ਤਾਂ ਅਸੀਂ ਉਹਨੂੰ ਪ੍ਰੋਪਰ ਉਹਨਾਂ ਨੂੰ ਪੇਰੈਂਟਸ ਨੂੰ ਦਿਖਾ ਕੇ ਉਹਨਾਂ ਨੂੰ ਦੱਸ ਕੇ ਉਹਦਾ ਸੈਕਸ ਲਿਖ ਕੇ ਉਹਦੀ ਫੋਟੋ ਨਹੀਂ ਲੈਂਦੇ ਅਸੀਂ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਆ ਤੇ ਉਹ ਜਾ ਕੇ ਜਿਹੜਾ ਛੋਟਾ ਬੱਚਾ ਹੁੰਦਾ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਉਹਨੂੰ ਉਹਨਾਂ ਨੂੰ ਮੰਨ ਲਓ ਕਿ ਉਹਨਾਂ ਦਾ ਜਿਹੜਾ ਹੈਗਾ ਉਹਨੂੰ ਦਵਾਇਆ ਜਾਂਦਾ ਉਹ ਆਪਣੇ ਧਾਰਮਿਕ ਰੀਤੀ ਰਿਵਾਜਾਂ ਨਾਲ ਕਰਦੇ ਆ ਬਟ ਜਿਹੜੇ ਕਈ ਕੁਝ ਗਰੀਬ ਬੰਦੇ ਹੁੰਦੇ ਆ ਉਹ ਉਹਦੇ 'ਚ ਜਿਵੇਂ ਇਹ ਵਾਲੀ ਇਸ਼ੂ ਤੋਂ ਲੱਗ ਰਿਹਾ ਹੈਗਾ ਵੀ ਉਹਨਾਂ ਦੇ ਬੱਚਾ ਬਰਿਆ ਹੋਇਆ ਪੈਦਾ ਹੋਇਆ ਸੀ ਤੇ ਉਹ ਕਈ ਵਾਰੀ ਜਦੋਂ ਪੈਕ ਕੀਤਾ ਹੁੰਦਾ ਉਹ ਪੈਕ ਨੂੰ ਕਿਸੇ ਨੀਅਰੈਸਟ ਡਸਟਬਨ ਜਾਂ ਝਾੜ ਤੇ ਉਹਦੇ ਵਾਸਤੇ ਅਸੀਂ 2-3 ਸਟੈਪ ਲਏ ਆ ਵੀ ਇੱਕ ਤਾਂ ਅਸੀਂ ਜਿਵੇਂ ਪਹਿਲਾਂ ਪੰਗੂੜਾ ਸ਼ੁਰੂ ਕੀਤਾ ਸੀ ਹੁਣ ਅਸੀਂ ਇਹ ਸਾਡੇ ਵੱਲੋਂ ਹਸਪਤਾਲ ਵੱਲੋਂ ਸਾਡੇ ਹਸਪਤਾਲ ਦਾ ਪ੍ਰਸ਼ਾਸਨ ਜ਼ਿਲ੍ਹਾ ਪ੍ਰਸ਼ਾਸਨ ਔਰ ਸਾਰੀ ਪੰਜਾਬ ਸਰਕਾਰ ਦੇ ਸਾਰੇ ਹਸਪਤਾਲਾਂ ਦੇ ਵਿੱਚ ਜੇ ਕੋਈ ਅਨਵਾਂਟਡ ਬੱਚਾ ਹੋਵੇ ਉਹਦੇ ਵਾਸਤੇ ਪੰਗੂੜਾ ਜੇ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਵੇ ਜਿੱਥੇ ਬੱਚਾ ਮਤਲਬ ਕਿ ਡੈੱਡ ਬੌਰਨ ਹੈ ਜਾਂ ਨੂੰ ਆਈ ਜੂਡੀ ਇੰਟਰਾਯੂਟਰਨ ਡੈਥ ਹੋ ਚੁੱਕੀ ਹੈ ਔਰ ਬੱਚਾ ਮਰਿਆ ਹੋਇਆ ਪੈਦਾ ਹੋਇਆ ਤੇ ਉਹ ਵੀ ਸਾਨੂੰ ਦੇ ਦਿਓ ਅਸੀਂ ਜੋ ਵੀ ਉਹਨਾਂ ਦਾ ਧਰਮ ਹੋਏਗਾ ਅਸੀਂ ਉਹ ਸਾਰੇ ਰੀਤੀ ਰਿਵਾਜ ਕਰਕੇ ਅਸੀਂ ਬੱਚੇ ਦਾ ਬਰੀਅਲ ਖੁਦ ਕਰਾਵਾਂਗੇ ਬੱਚੇ ਦੀ ਡਿਲੀਵਰੀ ਹੌਸਪੀਟਲ ਦੇ ਵਿੱਚ ਹੋਈ ਸੀ ਮਤਲਬ ਇੱਥੇ ਇੱਥੇ ਆ ਕੇ ਹੋਇਆ ਸੀ ਬੱਚਾ ਲੇਕਿਨ ਪੇਟ ਦੇ ਵਿੱਚ ਮਰਿਆ ਹੋਇਆ ਸੀ ਨੂੰ ਇੰਟਰਾਯੂਟਰਨ ਡੈਥ ਕਹਿੰਦੇ ਆ ਬੱਚੇ ਦੀ ਡੈਥ ਹੋ ਚੁੱਕੀ ਸੀ ਉਹ ਬੜਾ ਭਾਰੀ ਹੁੰਦਾ ਮਦਰ ਵਾਸਤੇ ਵੀ ਡਾਕਟਰਾਂ ਵਾਸਤੇ ਵੀ ਜੇ ਤੁਹਾਨੂੰ ਪਤਾ ਕਿ ਬੱਚਾ ਮਰਿਆ ਹੋਇਆ ਹੈ ਬਾਹਰ ਕੱਢਣਾ ਪੈਂਦਾ ਆਦਰਵਾਇਜ਼ ਜ لیکن اس طرح ਹੁੰਦਾ ਕਿ ਜਿਹੜੇ ਬੱਚੇ ਮਰੇ ਹੋਏ ਪੈਦਾ ਹੁੰਦੇ ਆ ਕਿਉਂ ਫਿਰ ਕਿਤੇ ਨਾ ਕਿਤੇ ਰਸਤੇ ਵਿੱਚ ਜਿਹੜੇ ਗਰੀਬ ਬੰਦੇ ਹੁੰਦੇ ਆ ਜਿਹੜੇ ਖਾਸ ਕਰਕੇ ਜਿਹੜੇ ਮਾਈਗ੍ਰੈਂਟ ਲੇਬਰਰਸ ਆਗੇ ਆ ਉਹ ਕਈ ਵਾਰੀ ਇੱਧਰ ਉੱਧਰ ਰਸਤੇ ਵਿੱਚ ਵੀ ਸੁੱਟ ਜਾਂਦੇ ਆ واਟਰ ਬਾਡੀਜ਼ ਵਿੱਚ ਸੁੱਟ ਜਾਂਦੇ ਆ ਵੀ ਇਦਾਂ ਨਾ ਕਰੋ ਉਹ ਸਾਨੂੰ ਦਿਓ ਅਸੀਂ ਉਹਦਾ ਪ੍ਰੋਪਰ ਬਰੀਅਲ ਕਰਾਂਗੇ ਤਾਂ ਕਿ ਉਹ ਜੇ ਦਿਪਤਾਈ ਖਬਰਾਂ ਦੇਖਣੀ ਪਵੇ ਇਸ ਤੋਂ ਸਵਾਏ ਜਿੰਨੇ ਦੂਜਾ ਸੀ ਇਹ ਕਰ ਰਹੇ ਆ ਕਿ ਜੋ ਮਾਨਯੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਆ ਵੀ ਹਸਪਤਾਲਾਂ 'ਚ ਕੁੱਤੇ ਨਹੀਂ ਹੋਣੇ ਚਾਹੀਦੇ ਔਰ ਇੰਨੇ ਨਹੀਂ ਹੋਣੇ ਚਾਹੀਦੇ ਇਹਨਾਂ ਵਾਸਤੇ ਅਸੀਂ ਇਹਨਾਂ ਦੀ ਇਹਨਾਂ ਨੂੰ ਸਾਰਿਆਂ ਨੂੰ ਪਹੁੰਚੂਏ ਹੁੰਦੇ ਸੀ ਹਸਪਤਾਲਾਂ ਦੇ ਵਿੱਚ ਉਹਨਾਂ ਦਾ ਇਲਾਜ ਕੀਤਾ ਇਹਨਾਂ ਦਾ ਵੀ ਇਲਾਜ ਕਰਾਂਗੇ ਔਰ ਇਹਨਾਂ ਦੀ ਵੈਕਸੀਨੇਸ਼ਨ ਵੀ ਕਰਾਂਗੇ ਔਰ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਵੀ ਜਿਹੜੇ ਬੰਦੇ ਜਿਹੜੇ ਕੁੱਤਿਆਂ ਨੂੰ ਪਿਆਰ ਕਰਨ ਵਾਲੇ ਆ ਜਾਂ ਜਿਹੜੇ ਆਪਣੇ ਕਹਿੰਦੇ ਐਨੀਮਲ ਲਵਰਸ ਕਹਿੰਦੇ ਆਪਣੇ ਆਪ ਨੂੰ ਡੌਗ ਲਵਰਸ ਕਹਿੰਦੇ ਆ ਉਹ ਇੱਕ ਇੱਕ ਕੁੱਤੇ ਨੂੰ ਅਡਾਪਟ ਕਰਨ ਅਸੀਂ ਟ੍ਰੇਨਿੰਗ ਕਰਕੇ ਸਾਰਾ ਕੁਝ ਕਰਕੇ ਦੇਵਾਂਗੇ ਉਹਨਾਂ ਨੂੰ ਇਹਦੇ ਨਾਲ ਨਾਲ ਜਿਹੜੀਆਂ ਬਾਕੀ ਸਾਰੀਆਂ ਜਿਹੜੀਆਂ ਪ੍ਰਕਾਸ਼ਨ ਹੈ ਉਹ ਅਸੀਂ ਲਵਾਂਗੇ ਤਾਂ ਕਿ ਮੁੜ ਕੇ ਕੋਈ ਹੋਜੀ ਦੁਖਦਾਈ ਆਪਾਂ ਨੂੰ ਜਿਹੜੀ ਖਬਰ ਸੁਣਨੀ ਨਾ ਪਵੇ। ਜਿਹੜਾ ਜਿਹੜਾ ਬਾਕੀ ਧੜਕੇ ਉਹਦੇ ਬਾਰੇ ਉਹਦੇ ਬਾਰੇ ਪੁਲਿਸ ਲੱਗੀ ਹੋਈ ਆ ਜੀ ਅਸੀਂ ਲੱਭ ਰਹੇ ਆ ਉਹਦੇ ਚ ਉਹਦੇ ਚ ਕੀ ਹੁੰਦਾ ਕਿ ਕਈ ਵਾਰੀ ਜਿਹੜਾ ਸਾਡੇ ਹਸਪਤਾਲ ਦਾ ਵੀ ਜਿਹੜਾ ਆਰਗੇਨਿਕ ਜਿਹੜਾ ਸਾਰਾ ਹੁੰਦਾ ਵੇਸਟ ਹੁੰਦਾ ਜੇ ਸਾਨੂੰ ਦੇਵੇ ਉਹ ਉਹਨਾਂ ਨੇ ਕਿੱਥੇ ਗੇਰਿਆ ਕੀ ਹੋਇਆ ਉਹ ਸਾਨੂੰ ਅਜੇ ਤੱਕ ਮਿਲਿਆ ਨਹੀਂ ਆ। ਡਾਕਟਰ ਸਾਹਿਬ ਜੀ ਵੀ ਪੁਲਿਸ ਵੱਲੋਂ ਕਹਾ ਗਿਆ ਕਿ ਬਾਪ ਦੇ ਉੱਪਰ ਮਾਮਲਾ ਦਰਜ ਕਰ ਲਿਆ ਐਕਚੁਅਲੀ ਲੱਗਦਾ ਹੈਗਾ ਪੁਲਿਸ ਦੀ ਇਨਵੈਸਟੀਗੇਸ਼ਨ ਦੇਖੋ ਉਹਦੇ ਚ ਬੜਾ ਮੁਸ਼ਕਲ ਜਿਹਾ ਹੁੰਦਾ ਜ ਲੇਕਿਨ ਉਹਦੀ ਵਾਈਫ ਜਾ ਉਹਦਾ ਆਪਰੇਸ਼ਨ ਮਤਲਬ ਜੋ ਵੀ ਉਹਦਾ ਮਤਲਬ ਡਿਲੀਵਰੀ ਹੋਈ ਆ ਡੈਡ ਬੱਚਾ ਹੋਇਆ ਸਾਡੀ ਉਹਦੇ ਨਾਲ ਇੱਕ ਪਾਸੇ ਹਮਦਰਦੀ ਵੀ ਆ ਲੇਕਿਨ ਉਹਨੂੰ ਇਹ ਨਹੀਂ ਕਰਨਾ ਚਾਹੀਦਾ ਸੀਗਾ ਉਹਦੇ ਨਾਲ ਉਹਦੇ ਨਾਲ ਵੀ ਹਮਦਰਦੀ ਨਾਲ ਦੁਬਾਰਾ ਵਿਚਾਰ ਕਰਾਂਗੇ ਜੀ ਬਟ ਉਹਨੇ ਮਾੜੀ ਗੱਲ ਕੀਤੀ ਆ ਉਹਨੇ ਉਹਨੇ ਨਹੀਂ ਕਰਨਾ ਚਾਹੀਦਾ ਸੀਗਾ ਸਾਨੂੰ ਮੈਂ ਉਹਨਾਂ ਨੂੰ ਅਸੀਂ ਆਪਸ਼ਨ ਦੇ ਰਹੇ ਆ ਵੀ ਸਾਨੂੰ ਦੱਸੋ ਤੁਸੀਂ ਅਸੀਂ ਕਾਸੀ ਸਾਰੇ ਕਰਮੇਸ਼ਤ ਕਰਾਂਗੇ ਸਰ ਇਸੇ ਮਾਮਲੇ ਦੇ ਵਿੱਚ ਅੱਜ ਸ਼੍ਰੋਮਣੀ ਕਾਲੀ ਦਲ ਦੇ ਜ਼ਿਲ੍ਹਾ ਚੇਰੀ ਪ੍ਰਧਾਨ ਨੰਗ ਪੱਤਰ ਦੇ ਨਾਲ ਆਏ ਸੀ ਤੇ ਉਹਨਾਂ ਨੂੰ ਰੋਕਿਆ ਗਿਆ ਕੀ ਕਹਿਣਾ ਚਾਹੁੰਦੇ ਵੀ ਨਹੀਂ ਨਹੀਂ ਆਪਣੇ ਉਹ ਉਹਦੇ ਜਿਹੜਾ ਵੋਟ ਪੱਤਰ ਉਹਨਾਂ ਦਾ ਲਿਆ ਗਿਆ ਮੈਡੀਕਲ ਸੁਪਰਡੈਂਟ ਜਾ ਕੇ ਆਪ ਵੋਟ ਪੱਤਰ ਵੋਟ ਪੱਤਰ ਲੈ ਕੇ ਆਇਆ ਕੋਈ ਇਦਾਂ ਦੀ ਗੱਲ ਨਹੀਂ ਆ ਜੀ ਕੋਈ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈ ਉਹਨਾਂ ਦਾ ਉਹਨਾਂ ਦਾ ਹੱਕ ਹੈ ਜੀ ਮੰਗ ਪੱਤਰ ਦੇਣ ਮੈਨੂੰ ਦੇ ਦੇਣ ਮੈਂ ਲੈ ਲਾਂਗਾ ਬਸ ਸਭ ਕਮੇਟੀ ਨੇ ਜ਼ਿੰਮੇਵਾਰੀ ਤੈਅ ਕੀਤੀ ਹੈ ਕਿਉਂਕਿ ਲਾਈਟ ਕਰਾਉਂਡ ਦੇ ਵਿੱਚ ਹਮੇਸ਼ਾ ਕਾਰਨ ਹੀ ਹੁੰਦਾ ਸੀ ਕਿ ਪਿੱਛੇ ਕੋਈ ਨਹੀਂ ਹੁੰਦਾ ਸੀ ਇਹ ਐਮਪਲੋਈ ਜਾਂ ਗੈਰੀ ਹੁੰਦੀ ਸੀ ਕੋਈ ਜ਼ਿੰਮੇਵਾਰੀ ਚੈੱਕ ਕੀਤੀ ਹੈ ਜੀ ਕੀਤੀ ਹੈ ਜੀ ਕੀਤੀ ਹੈ ਬਹੁਤ ਬਹੁਤ ਸਾਰੀਆਂ ਪ੍ਰੂਵਮੈਂਟਸ ਹੋਈਆਂ ਬਹੁਤ ਸਾਰੀਆਂ ਜੜੀਆਂ ਹੈਗੀਆਂ ਬਿਲਕੁਲ ਕੀਤੀ ਹੈ ਜ਼ਿੰਮੇਵਾਰੀ ਤੈਅ ਕੀਤੀ ਹੈ ਜੀ ਸਾਰੇ ਜਿਹੜੇ ਬੰਦੇ ਆ ਉਹਦੇ ਸਟਾਫ ਵੀ ਹੋਰ ਰੱਖ ਰਹੇ ਆ ਸਾਰੀਆਂ ਚੀਜ਼ ਦੀ ਜ਼ਿੰਮੇਵਾਰੀ ਤੈਅ ਕਰ ਰਹੇ ਹੁਣ ਜਦੋਂ ਵੀ ਕੋਈ ਪ੍ਰੋਬਲਮ ਜਿਹੜਾ ਨਹੀਂ ਕਰਨੀਆਂ ਸਾਰੀਆਂ ਹੋਈਆਂ ਤੇ ਕਿਉਂਕਿ ਘਾਟਾ ਕੰਮ ਤੇ ਦੇਖੋ ਇਹਦੇ ਵਿੱਚ ਛੋਟੇ ਵੀਰ ਇਹਦੇ ਵਿੱਚ ਜਿਹੜਾ ਮਸਲਾ ਹੈਗਾ ਮੈਂ ਤੁਹਾਨੂੰ ਦੱਸ ਰਿਹਾ ਵੀ ਬੱਚੇ ਦੀ ਜਿਹੜੀ ਮਾਂ ਦੇ ਪੇਟ ਦੇ ਵਿੱਚ ਡੈਥ ਹੋਈ ਹੋਈ ਸੀ ਬੱਚਾ ਮਰਿਆ ਹੋਇਆ ਪੈਦਾ ਹੋਇਆ ਉਹਨਾਂ ਨੇ ਉਹਦੇ ਮਾਂ-ਬਾਪ ਨੂੰ ਦਿੱਤਾ ਉਹ ਸਾਡੇ ਕੋਲੇ ਸਾਰਾ ਉਹਦਾ ਰਿਕਾਰਡ ਹੈ ਜੋ ਮੈਂ ਦੇਖ ਲਿਆ ਸਾਰਾ ਚੱਕਰ ਲਿਆ ਸਾਰਾ ਰਿਕਾਰਡ ਹੈ ਉਹਦੇ ਵਿੱਚ ਉਹਦਾ ਹੁਣ ਬਾਪ ਉਹਨੂੰ ਕਿੱਥੇ ਜਾ ਕੇ ਕਿਹੜੇ ਮਤਲਬ ਡਸ ਕਿਹੜੀ ਝਾੜੀ ਚ ਪਾ ਗੇਰ ਦਿੰਦਾ ਉਹ ਮੋਨੀਟਰ ਕਰਨਾ ਪੋਸੀਬਲ ਨਹੀਂ ਹੁੰਦਾ ਕਿਹੜੇ ਹਸਪਤਾਲ ਤੇ ਬਾਹਰ ਵੀ ਕਿਤੇ ਜਾ ਹੋਰ ਕਿਤੇ ਰਸਤੇ ਦੇ ਵਿੱਚ ਵੀ ਬਿਲਕੁਲ ਰਾਜਪੁਰੇ ਜਾ ਉਹ ਰਸਤੇ ਵਿੱਚ ਵੀ ਕਰਦੇ ਨੇ ਤੇ ਉਹ ਮੈਂ ਬੇਨਤੀ ਕਰਦਾ ਵੀ ਉਹ ਕਰਨ ਦੀ ਲੋੜ ਨਹੀਂ ਹੈ ਕਿ ਲੱਗਦਾ ਵੀ ਜਿਹੜੀ ਬੱਚੇ ਦੀ ਕਰਨ ਅਲੱਗ ਹੋਈ ਹੈ ਇਹ ਵੀ ਕੁੱਤਿਆਂ ਦੇ ਨੋਚਣ ਨਾਲ ਹੋਈ ਹੈ ਜਾਂ ਕਾਰਨ ਕੋਈ ਹੋਰ ਹੈਗਾ ਜੀ ਬੱਚਿਆਂ ਦੇ ਵਿੱਚ ਬੜਾ ਖ਼ੋਰ ਹੁੰਦਾ ਮੇਰੀ ਫਰੈਂਡਸ ਕੋਲ ਨਾਲ ਹੋਈ ਹੈ ਪੂਰੀ ਜਾਂਚ ਉਹ ਕਰ ਰਹੇ ਆ ਪਰ ਤੇ ਬੱਚਿਆਂ ਦੇ ਵਿੱਚ ਜਿਹੜਾ ਸਿਰ ਉਹ ਤੁਹਾਡੇ ਨਾਲ ਮਤਲਬ ਬਾਕੀ ਅਡਲਟਸ ਦੇ ਹਿਸਾਬ ਨਾਲ ਕੁਝ ਲੋਕ ਜਿਹੜੇ ਮੈਮੀ ਪਰਮੀ ਹੈਗੇ ਉਹ ਬੱਲੀ ਦਾ ਵੀ ਇਹ ਇਹ ਵੀ ਹੋ ਸਕਦਾ ਇਹ ਵੀ ਹੋ ਸਕਦਾ ਮੈਂ ਉਹਨੂੰ ਰੂਲ ਆਊਟ ਨਹੀਂ ਕਰਦਾ ਇਹ ਪੁਲਿਸ ਕਰੇਗੀ ਸਾਰਾ ਜਿਹੜਾ ਉਹਨੂੰ ਬਲੈਕ ਮੈਜਿਕ ਕਹਿੰਦੇ ਉਹਨਾਂ ਵੱਲ ਉਹ ਵੀ ਕਰਦੇ ਆ ਕੋਈ ਵੀ ਇਹ ਵੀ ਹੋ ਸਕਦਾ ਸਰ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਉਹਦੇ ਪਾਸੋਂ ਪਕੜਿਆਗਾ ਕਿ ਇੰਨਾ ਨਹੀਂ ਪਤਾ ਲੱਗ ਚੁੱਕਿਆ ਕਿ ਉਹਦੇ ਪਿਤਾ ਦੇ ਦੁਆਰਾ ਜਿਹੜਾ ਇਹ ਬੱਚੇ ਦਾ ਸਿਰ ਸੀਗਾ ਆਲੱਗ ਛੱਟਿਆ ਗਿਆ ਜਾਂ ਫਿਰ ਕੱਟੀ ਤੁਹਾਡੇ ਨਾਲ ਛੱਟਿਆ ਗਿਆ ਦੇਖੋ ਇਸ ਵੇਲੇ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਵੀ ਉਹ ਇਸ ਵੇਲੇ ਉਹਨਾਂ ਦਾ ਇੱਕ ਦੂਜਾ ਡਰਾਮਾ ਵੀ ਕਦਾ ਹੋਇਆ ਨਾ ਜੀ ਸੋ ਥੋੜਾ ਜਿਹਾ ਉਹਨੂੰ ਸੈਂਸਿਟੀਵਿਟੀ ਨਾਲ ਕਰ ਰਹੇ ਆ ਉਹ ਮਤਲਬ ਉਹ ਤਾਂ ਮਤਲਬ ਕਹਿੰਦਾ ਤਾਂਹੀ ਆ ਕਿ ਮੈਂ ਤਾਂ ਮਤਲਬ ਨਹੀਂ ਸੁਟਿਆ ਮਾਲੋ ਨਾ ਜੋ ਤਾਂ ਹੀ ਕਰ ਰਿਹਾ ਨਾ ਉਹ ਤਾਂ ਮੰਨਦਾ ਨਹੀਂ ਤੇ ਉਹਦੇ ਚ ਆਪਾਂ ਇਹਨੂੰ ਥੋੜਾ ਜਿਹਾ ਉਹਨੂੰ ਉਹਨਾਂ ਨੂੰ ਵੀ ਥੋੜਾ ਜਿਹਾ ਮੈਨੂੰ ਟਾਈਮ ਦੇਣਾ ਪੈਣਾ ਕਿਉਂਕਿ ਉਹਦੀ ਵਾਈਫ ਆਸਤਾ ਚ ਮਾਲੋ ਉਹ ਵੀ ਥੋੜਾ ਜਿਹਾ ਬਹੁਤ ਜ਼ਿਆਦਾ ਸਸਟੇਜਾ ਮਸਲਾ ਹੈ ਜੀ ਅਗਲੀ ਅਗਲੀ ਵਾਰ ਤੇ ਇਸ ਤਰੀਕੇ ਦੀ ਅੰਗੈਲੀ ਹੁੰਦੀ ਹੈ ਭਾਵੇਂ ਬਿਜਲੀ ਨੂੰ ਲੈ ਕੇ ਹੋ ਗਈ ਹੈ ਸਾਰੀਆਂ ਚੀਜ਼ਾਂ ਤੇ ਜ਼ਿੰਮੇਵਾਰ ਕੌਣ ਹੋਵੇਗਾ ਜੀ ਦੇਖੋ ਜ਼ਿੰਮੇਵਾਰ ਅਸੀਂ ਸਾਰੇ ਹੀ ਆ ਜੀ ਜਿਮੇਵਾਰੀ ਜਿਹੜਾ ਹੈਗਾ ਮਤਲਬ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਦੀ ਸਾਡੀ ਸਾਂਝੀ ਜ਼ਿੰਮੇਵਾਰੀ ਹੈ ਤੁਸੀਂ ਜਿਹੜਾ ਹੈਗਾ ਉਹਦੇ 'ਚ ਕੋਈ ਵੀ ਜਿਹੜਾ ਹਸਪਤਾਲ ਹੈ ਨਾ ਜੀ ਜਿਵੇਂ ਕੋਈ ਪਿੱਛੋਂ ਪਾਵਰ ਦਾ ਫੇਲਰ ਹੋ ਗਿਆ ਆ ਤੁਹਾਡੇ ਅੱਜਕੱਲ ਨੈਚੁਰਲ ਡਿਜ਼ਾਸਟਰ ਚੱਲਦੇ ਆ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਉਹਦੇ 'ਚ ਗੱਲ ਇਹ ਆ ਵੀ ਉਸ ਜਿਹੜਾ ਸਟਾਫ ਹੈ ਉਹਨਾਂ ਨੇ ਰਿਐਕਟ ਕਿਸ ਤਰ੍ਹਾਂ ਕੀਤਾ ਜਾਂ ਜਿਹੜੀ ਗਵਰਨਮੈਂਟ ਨੇ ਰਿਐਕਟ ਕਿਸ ਤਰ੍ਹਾਂ ਕੀਤਾ ਜੇ ਆਪਣੀ ਇੱਕ ਲਾਈਨ ਦੀ ਪ੍ਰੋਬਲਮ ਆਈ ਅਸੀਂ ਦੂਜੀ ਲਾਈਨ ਫਿਰ ਤੀਜੀ ਲਾਈਨ ਉਸ ਤੋਂ ਬਾਅਦ ਅਸੀਂ ਜਿਹੜੇ ਬਾਕੀ ਆਪਣੇ ਸਿਸਟਮ ਤੋਂ ਉਹਨੂੰ ਅਪੂਰਵ ਕਰਦੇ ਆ ਮੈਨੂੰ ਲੱਗਦਾ ਵੀ ਜਿਹੜੀ ਸਾਡੀ ਗਵਰਨਮੈਂਟ ਹੈ ਇਹ ਹਸਪਤਾਲ ਹੋਰ ਨਵਾਂ ਨਹੀਂ ਬਣਿਆ ਬਹੁਤ ਪੁਰਾਣਾ ਜਿਹਾ ਚੂਹਿਆਂ ਦੀ ਪ੍ਰੋਬਲਮ ਸਾਡੇ ਆਉਣ ਤੋਂ ਬਾਅਦ ਨਹੀਂ ਹੋਈ ਬਹੁਤ ਪੁਰਾਣੀ ਮਤਲਬ ਕਿ ਇਹ ਤੁਸੀਂ ਦਿਹਾਕਿਆ ਪੁਰਾਣੀ ਸਮੱਸਿਆ ਸੀ ਕੁੱਤੇ ਵੀ ਹੋਣ ਨਹੀਂ ਆਏ ਕੁੱਤਿਆਂ ਦੀ ਦਿਹਾਕਿਆ ਪੁਰਾਣੀ ਅਸੀਂ ਇਹਨਾਂ ਦੇ ਪੱਕੇ ਹੱਲ ਕਰ ਰਹੇ ਹਾਂ ਜੀ